ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਝੋਨੇ ਦੇ ਉੱਪਰ ਤੱਤਾਂ ਵਾਲੀ ਸਪਰੇਅ ਕਿਹੜੀ ਤੇ ਕਿੰਨੇ ਦਿਨ ਤੇ ਕਰਨੀ ਆ, ਅੱਜ ਆਪਾਂ ਤੁਹਾਨੂੰ ਦੋ ਸਪਰੇਆਂ ਦੱਸਣ ਜਾ ਰਹੇ ਹਾਂ, ਜਿਹਦੇ ਨਾਲ ਆਪਣੇ ਝੋਨੇ ਦਾ ਫੁਟਾਰਾ ਵੀ ਵਧੀਆ ਹੋਊਗਾ ਤੇ ਅੱਗੇ ਜਾ ਕੇ ਜਿਹੜਾ ਝੋਨੇ ਦਾ ਝਾੜ ਵੀ ਆਪਾਂ ਨੂੰ ਦੇਖਣ ਨੂੰ ਮਿਲੇ। ਕਿਉਂਕਿ ਇੱਕ ਆਪਾਂ ਸਪਰੇਅ ਦੱਸਣੀ ਝੋਨੇ ਦੇ ਫੁਟਾਰੇ ਵਾਸਤੇ ਤੇ ਦੂਜੀ ਆਪਾਂ ਝੋਨੇ ਦਾ ਝਾੜ ਵਧਾਉਣ ਵਾਸਤੇ। ਸੋ ਕਈ ਵੀਰਾਂ ਦੀ ਸ਼ਿਕਾਇਤ ਹੁੰਦੀ ਵੀ ਸਾਡਾ ਤੀਹ ਕੁਆਂਟਲ ਝਾੜ ਰਹਿੰਦਾ, ਸਾਡਾ ਕਦੀ ਚੌਂਤੀ ਜਾਂ ਪੈਂਤੀ ਕੁਆਂਟਲ ਝਾੜ ਨਹੀਂ ਆਇਆ। ਤਾਂ ਇਹ ਵੀਡੀਓ ਜ਼ਰੂਰ ਦੇਖੋਗੇ, ਆਸ ਹੈਗਾ ਜਿਹੜੇ ਤੁਹਾਡਾ ਵੀ ਜਿਹੜਾ ਦੋ ਤੋਂ ਤਿੰਨ ਕੁਆਂਟਲ ਝੋਨੇ ਦੇ ਝਾੜ ਦੇ ਵਿੱਚ ਜ਼ਰੂਰ ਫਰਕ ਦੇਖਣ ਨੂੰ ਮਿਲੂਗਾ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਆਪਣਾ ਜਿਹੜਾ ਝੋਨੇ ਦਾ ਝਾੜ ਹੈ ਦੋ ਚੀਜ਼ਾਂ ਤੇ ਨਿਰਭਰ ਕਰਦਾ ਹੈ। ਪਹਿਲੇ ਨੰਬਰ ਤੇ ਤੇ ਆਪਾਂ ਜਿਹੜੀ ਝੋਨੇ ਦਾ ਆਪਣੇ ਨੇ ਕਿੰਨਾ ਕੁ ਫੁਟਾਰ ਕੀਤਾ ਹੈ, ਯਾਨੀ ਕਿ ਕਿੰਨੀਆਂ ਕੁ ਸ਼ਾਖਾਵਾਂ ਬਣਾਈਆਂ। ਦੂਜੇ ਨੰਬਰ ਤੇ ਉਹਨਾਂ ਸ਼ਾਖਾਵਾਂ ਦੇ ਵਿੱਚੋਂ ਆਪਾਂ ਮੁੰਜਰਾਂ ਬਣਾਉਣ ਦੇ ਵਿੱਚ ਕਿੰਨੀਆਂ ਵੱਧ ਤੋਂ ਵੱਧ ਮੁੰਜਰਾਂ ਬਣਾਉਣ ਦੇ ਵਿੱਚ ਕਾਮਯਾਬ ਹੋਏ ਆ। ਤਾਂ ਇਹਨਾਂ ਦੋਵਾਂ ਚੀਜ਼ਾਂ ਦੇ ਤੀਜੇ ਨੰਬਰ ਤੇ ਅੱਗੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਆ, ਜਦੋਂ ਆਪਣਾ ਝੋਨਾ ਨਿਸਾਰਾ ਲੈਂਦਾ, ਦੋਦਾ ਭਰਦਾ, ਉਸ ਸਮੇਂ ਮੌਸਮ ਕਿੱਦਾਂ ਦਾ ਰਹਿੰਦਾ, ਇਹਨਾਂ ਤਿੰਨਾਂ ਤੀਜੀ ਚੀਜ਼ਾਂ 'ਤੇ ਆਪਣਾ ਜਿਹੜਾ ਖਾਸ ਕਰਕੇ ਝਾੜ ਨਿਰਭਰ ਕਰਦਾ ਹੈ। ਜੇਕਰ ਆਪਾਂ ਇਹ ਤਿੰਨੇ ਚੀਜ਼ਾਂ ਆਪਸ ਵਿੱਚ ਸਹੀ ਟਾਈਮ 'ਤੇ ਹੋ ਜਾਂਦੀਆਂ, ਯਾਨੀ ਕਿ ਤੱਤਾਂ ਵਾਲੀਆਂ ਸਪਰੇਆਂ ਜਾਂ ਆਪਾਂ ਝੋਨੇ ਦਾ ਫੁਟਾਰਾ ਜਾਂ ਝੋਨੇ ਦੀਆਂ ਸ਼ਾਖਾਵਾਂ ਬਣਾਉਣ 'ਚ ਕਾਮਯਾਬ ਹੋ ਜਾਂਦੇ, ਅਤੇ ਚਲੋ ਜਿਹੜਾ ਤੀਜਾ ਪੱਖ ਹੈ ਉਹ ਕੁਦਰਤ ਦੇ ਹੱਥ ਆ। ਜੇਕਰ ਮੌਸਮ ਉਸ ਸਮੇਂ 'ਤੇ ਚੰਗਾ ਰਹਿ ਜਾਂਦਾ ਅਤੇ ਫਿਰ ਆਪਣਾ ਜਿਹੜੀ ਇਹ ਮਿਹਨਤ ਕੀਤੀ ਹੁੰਦੀ ਆ, ਇਹਦੇ ਵਿੱਚ ਆਪਾਂ ਨੂੰ ਝਾੜ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਦੇਖਣ ਨੂੰ ਮਿਲ ਜਾਂਦਾ। ਸੋ ਝੋਨਾ ਵੈਸੇ ਜੇਕਰ ਫੁਟਾਰੇ ਦੀ ਗੱਲ ਕਰੀਏ, ਕਿੰਨੇ ਦਿਨਾਂ ਤੱਕ ਜਿਹੜਾ ਆਪਣਾ ਝੋਨਾ ਵਧੀਆ ਫੁਟਾਰਾ ਕਰਦਾ, ਜਿਹਦੇ ਕਰਕੇ ਆਪਣਾ ਝੋਨੇ ਦੀਆਂ ਅੱਗੇ ਜਾ ਕੇ ਝਾੜ ਵੱਧ ਦੇਖਣ ਨੂੰ ਮਿਲਦਾ। ਵੈਸੇ ਤਾਂ ਕਿਸਾਨ ਭਰਾਵੋ, ਝੋਨੇ ਦੀ ਲਵਾਈ ਤੋਂ ਬਾਅਦ ਜਦੋਂ ਆਪਣਾ ਝੋਨਾ ਤੀਹ ਪੈਂਤੀ ਦਿਨ ਤੱਕ ਜਾਂਦਾ, ਤਾਂ ਇੱਥੇ ਜਿਹੜਾ ਫੁਟਾਰਾ ਜਿੰਨਾ ਝੋਨਾ ਕਰ ਜਾਂਦਾ ਵੱਧ ਤੋਂ ਵੱਧ, ਜਿੰਨਾ ਜ਼ਿਆਦਾ ਫੁਟਾਰਾ ਇੱਥੇ ਕਰ ਜੂਗਾ, ਓਨਾ ਆਪਣਾ ਝਾੜ ਅੱਗੇ ਜਾ ਕੇ ਵੱਧ ਦੇਖਣ ਨੂੰ ਮਿਲੂਗਾ। ਕਿਉਂਕਿ ਜੇ ਜੇਕਰ ਲੇਟ ਫੁਟਾਰਾ ਕਰੂਗਾ ਤਾਂ ਉੱਥੇ ਜਾ ਕੇ ਆਪਣੇ ਝੋਨੇ ਦੇ ਝਾੜ 'ਤੇ ਬਹੁਤਾ ਜਾਂ ਕੋਈ ਫਰਕ ਨਹੀਂ ਉਸ ਚੀਜ਼ ਦਾ ਪੈਂਦਾ। ਸੋ ਜਦੋਂ ਵੀ ਫੁਟਾਰੇ ਵਾਲੀ ਕੋਈ ਸਪਰੇਅ ਕਰਾਉਣੀ ਕਰਨੀ ਆਪਾਂ, ਤਾਂ ਉੱਥੇ ਹੁੰਦਾ ਕਿ ਵੀ ਆਪਾਂ ਇੱਧਰ ਉੱਧਰ ਦੇ ਪ੍ਰੋਡਕਟ ਲਿਆ ਕੇ ਪਾਉਣ ਨਾਲੋਂ ਜਿਹੜੀਆਂ ਮੇਨ ਅਤੇ ਬੇਸਿਕ ਚੀਜ਼ਾਂ ਪਾਈਏ, ਜਿਹਦੇ ਨਾਲ ਆਪਾਂ ਨੂੰ ਫਾਇਦਾ ਦੇਖਣ ਨੂੰ। ਕਿਉਂਕਿ ਕਈ ਵਾਰ ਆਪਣਾ ਝੋਨਾ ਅੜਿਆ ਜਿਹਾ ਰਹਿੰਦਾ, ਪੀਲਾ ਜਿਹਾ ਨਜ਼ਰ ਆਉਂਦਾ ਅਤੇ ਝੋਨਾ ਖੁੱਲ੍ਹ ਕੇ ਫੁਟਾਰਾ ਨਹੀਂ ਕਰਦਾ, ਕਿਉਂਕਿ ਆਪਾਂ ਕਈ ਵਾਰ ਖਾਦ ਖੁਰਾਕ ਵੀ ਪਾ ਦਿੰਦੇ ਹਾਂ। ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਦਾ ਝੋਨੇ ਨੇ ਗਰੋਥ ਬਹੁਤੀ ਚੰਗੀ ਨਹੀਂ ਕੀਤੀ। ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਝੋਨੇ ਨੇ ਫੁਟਾਰਾ ਵਧੀਆ ਕੀਤਾ, ਫਿਰ ਤੁਹਾਨੂੰ ਇਹ ਚੀਜ਼ ਵਰਤਣ ਦੀ ਲੋੜ ਨਹੀਂ ਹੈ, ਫਾਲਤੂ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ। ਤਾਂ ਜੇਕਰ ਤੁਹਾਨੂੰ ਲੱਗਦਾ ਵੀ ਸਾਡਾ ਝੋਨੇ ਦਾ ਫੁਟਾਰਾ ਘੱਟ ਹੈ, ਅਸੀਂ ਇਹਦਾ ਵਧਾ ਸਕਦੇ ਹਾਂ, ਤਾਂ ਫਿਰ ਤੁਸੀਂ ਇਹ ਜਿਹੜੀ ਸਪਰੇਅ ਵਰਤ ਸਕਦੇ ਜੇ। ਸੋ ਪਹਿਲੇ ਨੰਬਰ 'ਤੇ ਕਿਸਾਨਾਂ ਦੋ ਸਪਰੇਆਂ ਦੱਸੀਆਂ। ਇਹ ਪਹਿਲੀ ਸਪਰੇਅ ਤਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਫੁਟਾਰਾ ਕਰਾਉਣਾ ਉਹਨਾਂ ਵਾਸਤੇ, ਅਤੇ ਦੂਜੀ ਸਪਰੇਅ ਆਪਾਂ ਦੱਸਾਂਗੇ ਹਰ ਇੱਕ ਵੀਰ ਵਾਸਤੇ ਜ਼ਰੂਰੀ ਆ। ਉਹ ਜੇਕਰ ਆਪਾਂ ਸਪਰੇਅ ਕਰਾਂਗੇ ਤਾਂ ਆਪਣਾ ਝੋਨੇ ਦਾ ਝਾੜ ਵਧੇਗਾ। ਪਹਿਲੇ ਨੰਬਰ 'ਤੇ ਜੇਕਰ ਤੁਸੀਂ ਫੁਟਾਰਾ ਕਰਾਉਣਾ, ਕਿਉਂਕਿ ਜਦੋਂ ਵੀ ਫੁਟਾਰੇ ਦੀ ਗੱਲ ਆਉਂਦੀ ਆ ਤਾਂ ਫੁਟਾਰੇ ਦੇ ਵਿੱਚ ਦੋ ਜਾਂ ਤਿੰਨ ਚੀਜ਼ਾਂ ਮੇਨ ਹੁੰਦੀਆਂ। ਪਹਿਲੇ ਨੰਬਰ 'ਤੇ zinc, ਯੂਰੀਆ, ਲੋਹਾ ਤੱਤ ਅਤੇ ਮੈਗਨੀਜ਼। ਇਹ ਚਾਰ ਤੱਤ ਜੇਕਰ ਇਸ ਸਮੇਂ 'ਤੇ ਮਿਲ ਜਾਂਦੇ ਆ, ਬਾਕੀ ਥੋੜ੍ਹੀ ਥੋੜ੍ਹੀ ਮਾਤਰਾ 'ਚ ਹੋਰ ਤੱਤ ਵੀ ਚਾਹੀਦੇ ਹੁੰਦੇ, ਉਹ ਆਪਣੀ ਜ਼ਮੀਨ 'ਚੋਂ ਜਾਂ ਪਾਣੀ 'ਚੋਂ ਮਿਲਦੇ ਰਹਿੰਦੇ, ਪਰ ਇਹ ਜੇਕਰ ਮੇਨ ਇਹਨਾਂ ਚੌਂ ਤੱਤਾਂ ਦੀ ਘਾਟ ਆਉਂਦੀ ਆ ਤੇ ਆਪਣੇ ਝੋਨੇ ਦਾ ਫੁਟਾਰਾ ਵੀ ਘਟਦਾ ਅਤੇ ਝਾੜ ਵੀ ਘੱਟ ਜਾਂਦਾ। ਸੋ ਜੇਕਰ ਤਾਂ ਤੁਹਾਨੂੰ ਲੱਗਦਾ ਵੀ ਪਹਿਲੇ ਨੰਬਰ 'ਤੇ ਆਪਾਂ ਕੀ ਲੈਣਾ ਬਈ zinc ਲੈਣੀ ਤੇਤੀ ਪਰਸੈਂਟ ਲਈ ਆਪਾਂ ਚਾਰ ਸੌ ਗ੍ਰਾਮ ਚਾਰ ਸੌ ਗ੍ਰਾਮ zinc ਲੈ ਲੈਣੀ ਆ ਅਤੇ ਡੇਢ ਕਿਲੋ ਆਪਾਂ ਲੈ ਲੈਣੀ ਯੂਰੀਆ। ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਝੋਨੇ ਦੇ ਵਿੱਚ mangnese di ghat ਆ ਤਾਂ ਤੁਸੀਂ ਅੱਧਾ ਕਿਲੋ ਤੋਂ ਲੈ ਕੇ ਕਿਲੋ ਮੈਗਨੀਜ਼ ਐਡ ਕਰ ਸਕਦੇ ਜੇ, ਅਤੇ ਜੇਕਰ ਤੁਹਾਨੂੰ ਲੱਗਦਾ mangnese ਦੀ ਨਹੀਂ ਘਾਟ, ਤੁਸੀਂ ਮੈਗਨੀਜ਼ ਰਹਿਣ ਦੇ ਰਹਿਣ ਦਿਓ। ਅਤੇ ਜੇਕਰ ਤੁਹਾਨੂੰ ਲੱਗਦਾ ਪਿਆ, ਕਿਉਂਕਿ ਕਈ ਵਾਰ mangnese di ghat ਉੱਥੇ ਹੁੰਦੀ ਜਿੱਥੇ ਪਾਣੀ ਘੱਟ ਜੀਰਦਾ, ਯਾਨੀ ਕਿ ਪਾਣੀ ਲੰਮੇ ਸਮੇਂ ਤੱਕ ਖੜ੍ਹਾ ਰਹਿੰਦਾ, ਉੱਥੇ ਕਈ ਵਾਰ mangnese di ghat ਵੀ ਆ ਜਾਂਦੀ ਆ, ਤਾਂ ਤੁਸੀਂ ਇੱਥੇ ਮੈਗਨੀਜ਼ ਐਡ ਕਰਨੀ। ਜੇਕਰ ਤੁਹਾਨੂੰ ਲੱਗਦਾ ਬਈ ਸਾਡੇ ਲੋਹਾ ਤੱਤ ਦੀ ਘਾਟ, ਕਿਉਂਕਿ ਲੋਹਾ ਤੱਤ ਦੀ ਘਾਟ ਵੀ ਕਾਫੀ ਵੀਰਾਂ ਦੇ ਆ ਜਾਂਦੀ ਜਿੱਥੇ ਪਾਣੀ ਘੱਟ ਖ ਖੜ੍ਹਦਾ, ਜਿਨ੍ਹਾਂ ਦੇ ਪਾਣੀ ਘੱਟ ਆ, ਰੇਤਲੀਆਂ ਜ਼ਮੀਨਾਂ, ਜੇਕਰ ਤੁਹਾਨੂੰ ਲੋਹਾ ਤੱਤ ਦੀ ਲੱਗਦਾ ਘਾਟ ਆਉਂਦੀ ਆ ਤਾਂ ਉਹ ਤਾਂ ਤੁਸੀਂ ਅੱਧਾ ਕਿੱਲੋ ਤੋਂ ਲੈ ਕੇ ਕਿੱਲੋ ਤੱਕ ਜਿਹੜਾ ਲੋਹਾ ਤੱਤ ਵੀ ਐਡ ਕਰ ਸਕਦੇ, ਜਿਹਨੂੰ ਫੈਰਸ ਸਲਫੇਟ ਆਪਾਂ ਉੱਨੀ ਪਰਸੈਂਟ ਵਾਲਾ ਕਹਿੰਦੇ, ਉਹ ਆਪਾਂ ਐਡ ਕਰ ਸਕਦੇ ਹਾਂ। ਅਤੇ ਜੇਕਰ ਤੁਹਾਨੂੰ ਲੱਗਦਾ ਲੋਹਾ ਨਾ ਲੋਹਾ ਤੱਤ ਦੀ ਘਾਟ ਹੈ ਅਤੇ ਨਾ mangnese di ghat ਹੈ, ਫਿਰ ਤੁਸੀਂ ਲੈਣੀ ਕਿ ਚਾਰ ਸੌ ਗ੍ਰਾਮ ਲੈ ਲੈਣੀ ਤੇਤੀ ਪਰਸੈਂਟ ਵਾਲੀ zinc. ਜੇਕਰ ਤੁਸੀਂ ਇੱਕੀ ਪਰਸੈਂਟ ਵਾਲੀ ਵਰਤਣੀ ਤਾਂ ਛੇ ਸੌ ਗ੍ਰਾਮ ਲੈ ਲਿਓ ਅਤੇ ਨਾਲ ਕਿੱਲ ਯਾਨੀ ਕਿ ਡੇਢ ਕਿੱਲੋ ਤੱਕ ਤੁਸੀਂ ਜਿਹੜੀ ਯੂਰੀਆ ਲੈਣੀ, ਦੋਨੋਂ ਚੀਜ਼ਾਂ। ਹੁਣ ਇੱਥੇ ਆਪਾਂ ਕਲੀ ਦਾ ਪਾਣੀ ਨਹੀਂ ਐਡ ਕਰਨਾ। ਜੇ ਤੁਸੀਂ ਕਰਨਾ ਚਾਹੋ ਕਲੀ ਦਾ ਪਾਣੀ ਤਾਂ ਅੱਧਾ ਕਿਲੋ ਕਲੀ ਇੱਕ ਦਿਨ ਪਹਿਲਾਂ ਭਿਉਂ ਦਿਓ ਅਤੇ ਤੁਸੀਂ ਉਹ ਜਿਹੜਾ ਪਾਣੀ ਉੱਪਰ ਵਾਲਾ ਨਿਤਾਰ ਕੇ ਦੋ ਕੁ ਲੀਟਰ ਤੁਸੀਂ ਉੱਪਰ ਪਾਣੀ ਪਾ ਦਿਓ, ਜਿਹੜਾ ਪਾਣੀ ਕੱਢ ਲੈਣਾ ਤਾਂ ਉਹਨੂੰ ਫਿਰ ਢੋਲੀਆਂ ਦੇ ਹਿਸਾਬ ਨਾਲ ਤੁਸੀਂ ਵੰਡ ਲੈਣਾ। ਅਤੇ ਜੇਕਰ ਤੁਸੀਂ ਕਲੀ ਇੱਥੇ ਨਹੀਂ ਵਰਤਣੀ ਚਾਹੁੰਦੇ, ਉਹ ਤੁਹਾਡਾ ਆਪਸ਼ਨਲ ਹੈਗਾ, ਜੇ ਵਰਤਣੀ ਚਾਹੋ ਤਾਂ ਵਰਤ ਸਕਦੇ, ਜੇਕਰ ਨਹੀਂ ਵਰਤਣੀ ਤਾਂ ਫਿਰ ਤੁਸੀਂ ਤੇਤੀ ਪਰਸੈਂਟ ਵਾਲੀ ਚਾਰ ਸੌ ਗ੍ਰਾਮ zinc ਲੈ ਲੈਣੀ ਆ ਅਤੇ ਡੇਢ ਕਿਲੋ ਲੈ ਲੈਣੀ ਯੂਰੀਆ, ਅਤੇ ਜੇਕਰ ਇੱਕੀ ਪਰਸੈਂਟ ਵਾਲੀ ਤਾਂ ਛੇ ਸੌ ਗ੍ਰਾਮ ਲੈ ਲੈਣੀ ਅਤੇ ਨਾਲ ਤੁਸੀਂ ਡੇਢ ਤੋਂ ਦੋ ਕਿਲੋ ਯੂਰੀਆ ਲੈ ਲੈਣੀ ਆ। ਇਹ ਡੇਢ ਸੌ ਲੀਟਰ ਪਾਣੀ ਤੁਸੀਂ ਸਪਰੇਅ ਕਰ ਦੇਣੀ। ਇਹ ਤੁਸੀਂ ਹਫ਼ਤੇ ਯਾਨੀ ਕਿ ਪੰਜ ਪੰਜ ਦਿਨ ਦੇ ਗੈਪ 'ਤੇ ਦੋ ਸਪਰੇਆਂ ਕਰ ਦੇਣੀਆਂ, ਜੇਕਰ ਤੁਹਾਨੂੰ ਲੱਗਦਾ ਤੁਹਾਡੇ ਝੋਨੇ ਦੀ ਗਰੋਥ ਘੱਟ, ਫੁਟਾਰਾ ਘੱਟ ਆ। ਸੋ ਅੱਗੇ ਆਪਾਂ ਆ ਜਾਂਦੇ ਝਾੜ ਵਧਾਉਣ ਵਾਲੀ ਸਪਰੇਅ। ਤਾਂ ਜਦੋਂ ਆਪਣ ਇਹ ਕਿਸਾਨ ਭਰਾਵੋ ਆਪਾਂ ਸਪਰੇਅ ਕਰਨੀ ਆ, ਲਗਭਗ ਵੀਹ ਕੁ ਦਿਨ ਤੋਂ ਲੈ ਕੇ ਤੀਹ ਕੁ ਦਿਨ ਦੇ ਵਿਚਕਾਰ ਜੇਕਰ ਆਪਾਂ ਸਪਰੇਅ ਕਰਦੇ ਨੇ ਤਾਂ ਆਪਾਂ ਨੂੰ ਇਹਦਾ ਬਹੁਤ ਵਧੀਆ ਰਿਜ਼ਲਟ ਅਤੇ ਚੰਗੇ ਜਿਹੜਾ ਆਪਾਂ ਨੂੰ ਫੁਟਾਰ ਦੇਖਣ ਨੂੰ ਮਿਲੂਗਾ। ਅਗਲੇ ਨੰਬਰ 'ਤੇ ਆਪਾਂ ਆ ਜਾਂਦੇ ਕਿ ਝਾੜ ਵਧਾਉਣ ਵਾਸਤੇ। ਤਾਂ ਜਦੋਂ ਕਿਸਾਨਾਂ ਆਪਾਂ ਫੁਟਾਰਾ ਕਰਾ ਲਿਆ, ਆਪਣੀ ਸ਼ਾਖਾਵਾਂ ਵਧੀਆ ਬਣ ਗਈਆਂ, ਅਤੇ ਉਹਨਾਂ ਸ਼ਾਖਾਵਾਂ ਦੇ ਵਿੱਚ ਵੱਧ ਤੋਂ ਵੱਧ ਮੁੰਜਰਾਂ ਅਤੇ ਮੁੰਜਰਾਂ ਲੰਮੀਆਂ ਨਿਕਲਣ, ਉਹਨਾਂ ਉਹਦੇ ਵਾਸਤੇ ਆਪਾਂ ਜਿਹੜੀ ਅੱਗੇ ਸਪਰੇਅ ਕਰਨੀ, ਉਹਦੇ ਵਿੱਚ ਤੁਸੀਂ ਲੈ ਲੈਣਾ ਜ਼ੀਰੋ ਬਵੰਜਾ ਚੌਂਤੀ ਅਤੇ ਉਹਦੇ ਨਾਲ ਤੁਸੀਂ ਲੈ ਲੈਣੀ ਡੇਢ ਕਿੱਲੋ ਤੋਂ ਡੇਢ ਕਿੱਲੋ ਯੂਰੀਆ। ਇਹ ਆਪਣੀ ਤੀਜੀ ਸਪਰੇਅ, ਇਹ ਹਰ ਇੱਕ ਵੀਰ ਕਰ ਸਕਦਾ, ਇਹ ਜ਼ਰੂਰੀ ਹੁੰਦੀ ਹੈ ਕਿਉਂਕਿ ਇੱਥੇ ਆਣ ਕੇ ਆਪਣੇ ਫਾਸਫੋਰਸ ਦੀ ਘਾਟ ਵੀ ਆ ਜਾਂਦੀ ਅਤੇ ਪੋਟਾਸ਼ ਤਾਂ ਆਪਾਂ ਦੇਣਾ ਹੀ ਦੇਣਾ ਹੁੰਦਾ। ਇਹ ਆਪਾਂ ਜਿਹੜੀ ਸਪਰੇਅ ਕਰਨੀ ਪੰਜਾਹ ਕੁ ਦਿਨ ਤੋਂ ਲੈ ਕੇ ਸੱਠ ਕੁ ਦਿਨ ਦੇ ਵਿੱਚ ਤੱਕ ਆਪਾਂ ਜਿਹੜੀ ਇਹ ਸਪਰੇਅ ਕਰ ਦਿੰਦੇ ਹਾਂ। ਇਹ ਦੋ ਸਪਰੇਆਂ ਵੀ ਆਪਾਂ ਕਰ ਸਕਦੇ ਹਾਂ।
ਤੇ ਇਹਦੇ ਨਾਲ ਆਪਾਂ ਜੇਕਰ ਦੋ ਕਰ ਦਾਂਗੇ ਤੇ ਬਹੁਤ ਵਧੀਆ ਜ਼ਿਆਦਾ ਆਪਾਂ ਨੂੰ ਰਿਜ਼ਲਟ ਮਿਲੇ। ਇਹ ਆਪਾਂ ਸਪਰੇਅ ਡੇਢ ਸੌ ਲੀਟਰ ਪਾਣੀ 'ਚ ਕਰਨੀ ਤੇ ਆਪਾਂ ਡੇਢ ਕਿਲੋ ਤੱਕ ਜ਼ੀਰੋ ਬਵੰਜਾ ਚੌਂਤੀ ਲੈ ਸਕਦੇ ਹਾਂ ਤੇ ਨਾਲ ਕਿਲੋ ਤੋਂ ਡੇਢ ਕਿਲੋ ਆਪਾਂ ਹੋਰ ਯੂਰੀਆ ਐਡ ਕਰਕੇ ਇਹ ਸਪਰੇਅ ਕਰ ਦਾਂਗੇ, ਤਾਂ ਆਪਣਾ ਜਿਹੜਾ ਯਕੀਨਨ ਹੀ ਆ ਦੋ ਤੋਂ ਤਿੰਨ ਕੁਇੰਟਲ ਤੱਕ ਤੁਹਾਨੂੰ ਝਾੜ ਜਿਹੜਾ ਵੱਧ ਦੇਖਣ ਨੂੰ ਮਿਲੂਗਾ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।